ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ ਤੇ ਜਪਨੂਰ ਵੀ ਠੀਕ ਠਾਕ ਆ, ਰਮਨ ਵੀ ਠੀਕ ਠਾਕ ਆ। ਤੇ ਬਾਕੀ ਅੱਜ
ਅਸੀਂ ਖਾਸ ਗੱਲ ਕਰਨੀ।
ਖਾਸ ਗੱਲ ਕਰਨੀ ਹੈ। ਖਾਸ ਕੀ ਹੈ?
ਤਾਂ Harjeet ਨੇ ਆਪਣੇ ਬਾਰੇ, ਆਪਣੀ ਲਾਈਫ ਦੀ ਸਟੋਰੀ ਬਾਰੇ, ਬੜੇ ਜਿਵੇਂ ਨਵੇਂ ਸਾਰੇ ਜੁੜੇ ਨੇ ਸਬਸਕ੍ਰਾਈਬਰ ਨਾਲ ਨਵੇਂ ਜੁੜੇ ਨੇ, ਉਹਨਾਂ ਨੇ ਆਖਿਆ ਕਿ ਨਵੀਂ ਆਪਣੀ ਸਟੋਰੀ ਬਾਰੇ ਦੱਸੋ, ਹਨਾ।
ਹੂੰ
ਇੱਕ ਹੁੰਦਾ ਹੈ ਇੰਟਰਵਿਊ ਦੇ ਵਿੱਚ ਗੱਲ ਕਰਨੀ ਤੇ ਇੱਕ ਆਪਣੇ ਆਪ ਉਹ 'ਚ ਪੁੱਛੇ ਜਾਂਦੇ ਆ ਤੇ ਤਾਂ ਕਰਕੇ ਦੱਸਿਆ ਜਾਂਦਾ। ਤੇ ਇੱਥੇ ਹੈ ਕਿ ਆਪਣਾ ਇੱਕ ਬੰਦਾ ਆਰਾਮ ਨਾਲ ਜਦੋਂ ਸੋਚ ਵਿਚਾਰ ਕੇ ਸੋਚਦਾ ਹੈ ਨਾ ਇਕੱਲੇ ਬੈਠਾ, ਤੇ ਉਦੋਂ ਹੋਰ ਗੱਲਾਂ ਚੇਤੇ ਆ ਜਾਂਦੀਆਂ, ਨਵੀਂ ਤੋਂ ਨਵੀਆਂ ਹੋਈਆਂ ਹੁੰਦੀਆਂ ਜਿਹੜੀਆਂ ਸਾਡੇ ਨਾਲ ਪੁਰਾਣੀਆਂ ਗੱਲਾਂ, ਉਹ ਚੇਤੇ ਸਾਰੀਆਂ ਹੀ ਆਉਂਦੀਆਂ, ਨਿੱਕੀ ਨਿੱਕੀ ਤੋਂ ਨਿੱਕੀ ਤੋਂ ਨਿੱਕੀ ਗੱਲ। ਇੰਟਰਵਿਊ ਦੇ ਵਿੱਚ ਤੇ ਸਿਰਫ ਉਹਨਾਂ ਕੁ ਦੱਸਿਆ ਜਾਂਦਾ ਜਿੰਨਾ ਕੁ ਪੁੱਛਦੇ ਨੇ। ਤੇ Harjeet ਅੱਜ ਤੁਹਾਡੇ ਨਾਲ ਆਪਣੀ ਬਚਪਨ ਤੋਂ ਲੈ ਕੇ ਹੁਣ ਤੱਕ ਦੀ ਸਾਰੀ ਗੱਲ ਦੱਸਣਗੇ ਕਿ ਗਰੀਬੀ ਕਿਵੇਂ ਵੇਖੀ ਸੀ ਤੇ ਗਰੀਬੀ 'ਚ ਕਿਹੜੀਆਂ ਕਿਹੜੀਆਂ ਦੇਖ ਲਓ ਮੁਸ਼ਕਿਲਾਂ ਆਉਂਦੀਆਂ ਨਾ। ਇੱਥੋਂ ਤੱਕ ਵੀ ਇੰਨਾ ਟਾਈਮ ਆ ਜਾਂਦਾ। ਮੈਂ ਆਪਣੀ ਗੱਲ ਇੱਕ ਦੱਸਦੀ ਹਾਂ, ਸਾਡੇ ਤੇ ਵੀ ਆਈ ਸੀ, ਇਹੋ ਜਿਹਾ ਟਾਈਮ ਵੀ ਆ ਜਾਂਦਾ ਕਿ ਕਈ ਵਾਰੀ ਭੁੱਖੇ ਵੀ ਸੌਣਾ ਪੈਂਦਾ। ਤੇ ਹੁਣ Harjeet ਦੱਸਣਗੇ ਤੁਹਾਨੂੰ ਆਪਣੀ ਸਟੋਰੀ, ਦੇਖੋ।
ਬਾਕੀ ਸਾਡੇ ਤੇ ਇੰਨੀ ਨੌਬਤ ਤਾਂ ਨਹੀਂ ਆਈ ਕਿ ਭੁੱਖੇ ਸੌਣਾ ਪਵੇ, ਹਨਾ। ਵਾਹਿਗੁਰੂ ਦੀ ਕਿਰਪਾ ਨਾਲ ਸਾਡੀ ਮਾਂ ਨੇ ਸਾਨੂੰ ਭੁੱਖੇ ਸੌਣ ਹੀ ਨਹੀਂ ਦਿੱਤਾ ਗਾ ਤੇ ਨਾ ਭੁੱਖੇ ਉੱਠਣ ਦਿੱਤਾ ਗਾ। ਬਾਕੀ ਉਹਨੂੰ ਫਿਕਰ ਹੁੰਦਾ ਹਨਾ, ਉੱਪਰ ਵਾਲੇ ਨੂੰ ਫਿਕਰ ਹੁੰਦਾ, ਠੀਕ ਆ, ਸਾਰਿਆਂ ਦਾ। ਤੇ ਅੱਜ ਅਸੀਂ ਤੁਹਾਡੇ ਬਦੌਲਤ, ਤੁਹਾਡੇ ਸਾਥ ਦੇ ਨਾਲ ਯਾਨੀ ਕਿ ਵੀ ਵਧੀਆ ਰੋਟੀ ਖਾਣ ਲੱਗ ਗਏ।
ਉਹ ਫਿਰ ਕੋਈ ਨਾ ਕੋਈ ਜਰੀਆ ਬਣਾ ਕੇ ਭੇਜ। ਜਪਨੂਰ ਤੂੰ ਤੇ ਨਾ ਖਿਲਾਰਨਾ ਇਹ ਖਾ।
ਕਿਸੇ ਕਿਸੇ ਵੇਲੇ ਨਾ ਇੱਕ ਕਈ ਵੀ ਹੋਣਗੇ, ਯਾਨੀ ਕਿ ਮੰਨ ਕੇ ਚਲੋ ਨੱਬੇ ਪਚਾਨਵੇਂ ਬਾਨਵੇਂ ਬੁਨਵੇਂ ਤੱਕ ਦੇ ਹਨਾ ਭੈਣ ਭਰਾ ਹੋਣਗੇ, ਉਹਨਾਂ ਨੂੰ ਪਤਾ ਹੋਊਗਾ ਹਨਾ ਕਿ ਮੈਂ ਗੋਭੀ ਗੋਭੀ ਅੱਜ ਅੱਜ ਕੱਲ੍ਹ ਗੋਭੀ ਕੁਛ ਵੀ ਚੀਜ਼ ਨਹੀਂ ਹੈ ਨਾ, ਅਤੇ ਸਭ ਤੋਂ ਮਹਿੰਗੀ ਸਬਜ਼ੀ ਉਸ ਵਕਤ ਗੋਭੀ ਦੀ ਮੰਨੀ ਜਾਂਦੀ ਹੁੰਦੀ ਸੀਗੀ। ਗੋਭੀ ਪੱਚੀ ਰੁਪਏ ਕਿੱਲੋ ਹੁੰਦੀ ਸੀਗੀ, ਸਭ ਤੋਂ ਮਹਿੰਗਾ ਰੇਟ ਪੱਚੀ ਤੀਹ ਰੁਪਏ ਹੁੰਦਾ ਸੀਗਾ ਹੈ ਨਾ। ਅਤੇ ਸਾਡੇ ਕੋਲ ਨਹੀਂ ਗੁੰਜਾਇਸ਼ ਹੁੰਦੀ ਸੀ ਭਾਈ ਹੈ ਨਾ, ਅਤੇ ਦਿਲ ਤਾਂ ਹੁਣ ਬੱਚਿਆਂ ਦਾ ਕਰਦਾ ਹੁੰਦਾ ਹੈਗਾ ਵੀ ਅਸੀਂ ਵੀ ਹੈ ਨਾ ਵ ਵਧੀਆ ਸਬਜ਼ੀ ਬਣਾਈਏ ਹੈ ਨਾ। ਅਤੇ ਮੈਂ ਅਸੀਂ ਜਦੋਂ ਕਹਿਣਾ ਵੀ ਆਪਾਂ ਗੋਭੀ ਬਣਾਈਏ, ਮਾਤਾ ਨੇ ਕਹਿਣਾ ਆਪਾਂ ਦੀਵਾਲੀ ਵਾਲੇ ਦਿਨ ਬਣਾਵਾਂਗੇ ਹੈ ਨਾ। ਫਿਰ ਅਸੀਂ ਵੀ ਯਾਨੀ ਕਿ ਵੀ ਉਹ ਪੱਚੀ ਰੁਪਏ ਕਿੱਲੋ ਲੈ ਕੇ ਗੋਭੀ ਦੀਵਾਲੀ ਵਾਲੇ ਦਿਨ ਬਣਾਇਆ ਕਰਨੀ ਹੈ ਨਾ। ਅਤੇ ਇਹੋ ਜਿਹੇ ਦਿਨ ਵੀ ਲੰਘੇ ਵੇ ਆ। ਉਦੋਂ ਬਾਅਦ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਦੋ ਰੁਪਈਏ ਤਿੰਨ ਰੁਪਈਏ ਕਿੱਲੋ ਹੋ ਜਾਂਦੀ ਸੀਗੀ। ਉਦੋਂ ਬਾਅਦ ਤਾਂ ਕੋਈ ਪੁੱਛਦਾ ਨਹੀਂ ਸੀਗਾ ਗੋਭੀ ਨੂੰ। ਅਤੇ ਬਾਕੀ ਦਿਨ ਬਹੁਤ, ਬਾਕੀ ਬੜੇ ਨਾ ਅਸੀਂ ਗਰੀਬੀ ਦੇ ਦੌਰ 'ਚ ਲੰਘੇ ਵੇ ਹਾਂ ਅਤੇ ਅੱਜ ਵੀ ਕੋਈ ਬਾਹਲੇ ਹੈ ਨਹੀਂ ਗੇ ਵੀ ਤੁਹਾਡੇ ਵਰਗੇ ਹੀ ਅਸੀਂ ਵੀ।
ਜਾਣੀ ਕਿ ਗਰੀਬੀ ਦੇ।
ਚਲੋ ਰੋਟੀ ਵਧੀਆ ਮਾਲਕ ਦੇਈ ਜਾਂਦਾ, ਅਸੀਂ ਖਾਈ ਜਾਂਦੇ ਹਾਂ ਤੁਹਾਡੀ ਬਦੌਲਤ ਨਾ। ਅਤੇ ਮੇਰੇ ਪਤਾ ਕੀ ਦਿਲ 'ਚ ਗੱਲ ਹੁੰਦੀ ਹੈ ਵੀ ਜੋ ਗਰੀਬੀ ਕਾਰਨ ਮੈਂ ਨਹੀਂ ਖੇਡ ਲੈ ਸਕਿਆ ਜਾਂ ਹੈ ਨਾ ਮੈਨੂੰ ਮਾਂ ਪਿਓ ਮੇਰਾ ਨਹੀਂ ਦਵਾ ਸਕਿਆ ਹੈ ਨਾ, ਵੀ ਉਹ ਚਾਅ ਮੈਂ ਜਪਨੂਰ ਦੇ ਨਾਲ ਪੂਰੇ ਕਰਾਂ ਹੈ ਨਾ। ਆਪਦਾ ਬਚਪਨ ਜਾਣੀ ਜਪਨੂਰ ਦੇ ਵਿੱਚ ਦੀ ਵੇਖਾਂ ਵੀ ਜਪਨੂਰ ਖੇਡਦੀ ਹੋਊਗੀ ਹੈ ਨਾ ਚੀਜ਼ ਨਾਲ, ਅਤੇ ਮੈਨੂੰ ਲੱਗੂਗਾ ਵੀ ਮੈਂ ਹੀ ਖੇਡਦਾ ਆਪਦੇ ਬਚਪਨ 'ਚ ਹੈ ਨਾ, ਵੀ ਕਿਸੇ ਚੀਜ਼ ਦੀ ਘਾਟ ਨਾ ਮਹਿਸੂਸ ਹੋਵੇ। ਇਸੇ ਕਰਕੇ ਤੁਹਾਨੂੰ ਕਹਿੰਦੇ ਹਾਂ ਵੀ ਵੱਧ ਤੋਂ ਵੱਧ ਤੁਸੀਂ ਨਾ ਵੀਡੀਓ ਸਾਡੀ ਸ਼ੇਅਰ ਕਰਿਆ ਕਰੋ ਅਤੇ ਦੇਖਿਆ ਕਰੋ, ਠੀਕ ਹੈ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਘੰਟੀ ਵਾਲਾ ਬਟਨ ਦਬਾਉਣਾ ਨਾ ਭੁੱਲਿਆ ਕਰੋ।
ਦੇਖਿਆ ਕਰੋ। ਆਏ ਹਾਏ, ਫੁੱਟ ਪੈ ਗਈ।
ਅਤੇ ਬਾਕੀ ਮੈਂ ਤੁਹਾਨੂੰ ਦੱਸਦਾ, ਮੈਂ ਮੈਂ ਰੁੜ ਕੇ ਜਾਂਦਾ ਹੁੰਦਾ ਸੀਗਾ, ਮੇਰੇ ਕੋਲ ਟਰਾਈਸਾਈਕਲ ਵਗੈਰਾ ਵੀ ਨਹੀਂ ਹੁੰਦਾ ਸੀਗਾ।
ਸਕੂਲ 'ਚ, ਸਕੂਲ ਟਾਈਮ ਦੇ ਵਿੱਚ ਜਦੋਂ ਛੋਟੇ ਉਹ।
ਸਕੂਲ 'ਚ ਮੈਨੂੰ ਮੰਮੀ ਪਾਪੇ ਹੁਣਾਂ ਨੇ ਛੱਡ ਕੇ ਆਉਣਾ ਜਾਂ ਠੀਕ ਹੈ ਛੁੱਟੀ ਦੇ ਟਾਈਮ ਜੇ ਕਿਤੇ ਲੇਟ ਹੋ ਜਾਣਾ ਫਿਰ ਮੈਂ ਰੁੜ ਕੇ ਆਉਣਾ ਹੈ ਨਾ। ਦੇਖੋ ਤੁਸੀਂ, ਇਹੋ ਜਿਹਾ ਸਮਾਂ ਸੀਗਾ ਮੇਰੇ 'ਤੇ ਵੀ ਮੈਂ, ਕਿਉਂਕਿ ਮੈਂ ਥੱਲੇ ਘੜੀਸ ਕੇ ਤੁਰਦਾ ਸੀਗਾ, ਠੀਕ ਹੈ। ਮੇਰੀ ਮਾਂ ਨੇ ਨਾ ਜੋ ਅੱਗੇ ਤਾਂ ਤੁਹਾਨੂੰ ਪਤਾ ਹੀ ਕਿਹੜੀਆਂ ਪੈਂਟਾਂ ਪੁੰਟਾਂ ਹੁੰਦੀਆਂ ਸੀਗੀਆਂ ਵੀ ਉਹ ਕੱਛਾ ਟਾਈਪ ਜੇਬਾਂ ਵਾਲੇ ਕੱਛੇ ਜਿਹੇ ਹੁੰਦੇ ਸੀਗੇ ਬੱਚਿਆਂ ਦੇ ਪਾਏ ਵੇ ਹੈ ਨਾ। ਉਹ ਚੀਜ਼ ਦੇ ਥੱਲੇ ਨਾ ਮਾਂ ਨੇ ਮੇਰੀ ਨੇ ਬੋਰੀ ਸਿਉਂ ਦੇਣੀ ਵੀ ਫਟੇ ਨਾ ਛੇਤੀ,
ਅੱਛਾ, ਨਿੱਕਰ 'ਚ, ਨਿੱਕਰ 'ਚ ਹੀ।
ਬੋਰੀ ਸਿਉਂ ਦੇਣੀ ਸੀ। ਹਾਂ, ਉਹਦੇ ਥੱਲੇ ਬੋਰੀ ਸਿਉਂ ਦੇਣੀ ਵੀ ਘੜੀਸ ਕੇ ਤੁਰੂਗਾ ਵੀ ਨਿੱਕਰ ਫਟੇ ਨਾ, ਵੀ ਕਿਤੇ ਵੀ ਮਾਸ ਛਿੱਲਿਆ ਨਾ ਜਾਵੇ ਕਿਤੋਂ ਹੈ ਨਾ।
ਹਾਂ, ਛੇਤੀ। ਹੂੰ।
ਅਤੇ ਇੱਦਾਂ ਦੇ ਦਿਨਾਂ ਦੌਰ ਦੇ ਵਿੱਚ ਦੀ ਮੈਂ ਲੰਘਿਆ ਹੋਇਆ ਗਾ ਹੈ ਨਾ। ਅਤੇ ਬਾਕੀ ਮੇਰੇ ਮਾਂ ਪਿਓ ਦਾ ਗਰੀਬੀ 'ਚ ਹੀ ਜਾਣੀ ਕਿ ਵੀ ਡੈਥ ਹੋ ਗਈ ਗਰੀਬੀ 'ਚ ਹੀ। ਅੱਜ ਕਈ ਵਾਰ ਯਾਦ ਆਉਂਦੀ ਹੁੰਦੀ ਹੈ ਵੀ ਜੇ ਉਹ ਹੁੰਦੇ ਅੱਜ ਕਿੰਨਾ ਖੁਸ਼ ਹੁੰਦੇ ਹੈ ਨਾ, ਅਤੇ ਉਹਨਾਂ ਦਾ ਵੀ ਚਾਅ ਨਹੀਂ ਚੱਕਿਆ ਜਾਣਾ ਸੀਗਾ, ਠੀਕ ਹੈ। ਅਤੇ ਜਾਣੀ ਕਿ ਵੀ ਮੈਂ ਬੋਲ ਕੇ ਬਿਆਨ ਨਹੀਂ ਕਰ ਸਕਦਾ ਗਾ, ਠੀਕ ਹੈ, ਅਤੇ ਪਰ ਦੱਸਣਾ ਜ਼ਰੂਰ ਹੁੰਦਾ ਹੈ ਨਾ।
ਪਰ ਦੱਸਣਾ ਜ਼ਰੂਰੀ ਹੁੰਦਾ ਕਈ ਵਾਰੀ, ਬੋਲਣਾ ਵੀ ਪੈ- ਬੋਲਣਾ ਵੀ ਚਾਹੀਦਾ, ਬੋਲਣਾ ਪੈਂਦਾ ਕਈ ਵਾਰੀ।
ਅਤੇ ਵੀ
ਉਹ ਅਲਫਾਜ਼ ਨਹੀਂ ਆਉਂਦੇ, ਸ਼ਬਦ ਨਹੀਂ ਆਉਂਦੇ ਸਾਡੇ, ਸ਼ਬਦ ਨਹੀਂ ਆਉਂਦੇ।
ਹਾਂ, ਸ਼ਬਦ ਨਹੀਂ ਹੈ ਨਾ,
ਮੈਂ ਮਾਂ ਇਹ ਝੱਟ ਪੁੱਠੀ ਚ।
ਕਿਉਂਕਿ ਹਰੇਕ ਮਾਂ ਪਿਓ ਦਾ ਸੁਪਨਾ ਹੁੰਦਾ ਸਾਡਾ ਧੀ ਪੁੱਤ ਵਿਆਹਿਆ ਜਾਵੇ ਹੈ ਨਾ, ਅਸੀਂ ਵੀ ਦਾਦੇ ਦਾਦੀ ਬਣੀਏ ਜਾਂ ਦੋਹਤੇ ਦੋਹਤੀਆਂ ਵਾਲੇ ਹੋ ਗਏ ਹੈ ਨਾ, ਅਤੇ ਸਾਰਿਆਂ ਦਾ ਹੁੰਦਾ ਹੈ ਨਾ।
ਗਗਨੀ ਦੀਦੀ ਦਾ ਹੀ ਵਿਆਹ ਦੇਖਿਆ ਬਸ, ਹਨਾ?
ਹਾਂ
ਗਗਨੀ ਦੀਦੀ ਦਾ ਹੀ ਵਿਆਹ ਵੇਖਿਆ ਬਸ।
ਹਾਂ, ਨਹੀਂ, ਹਾਂ ਪਾਪਾ, ਹਾਂ ਗਗਨੀ ਦਾ, ਹਾਂ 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 ਹਾਂ।
ਬੇਟੀ ਦਾ ਹੋਇਆ ਸੀ ਉਹਨਾਂ ਦਾ ਥੋੜਾ।
ਅਤੇ ਉਸ ਤੋਂ ਬਾਅਦ ਫਿਰ ਛੋਟੇ ਦੀ ਡੈਥ ਹੋ ਗਈ ਆ, ਤੁਹਾਨੂੰ ਜਿਵੇਂ ਕਿ ਪਤਾ ਹੀ ਆ, ਮੈਂ ਇੰਟਰਵਿਊ 'ਚ ਵੀ ਦੱਸਿਆ ਵਾ ਹੈਗਾ। ਅਤੇ ਪਹਿਲਾਂ ਮਾਤਾ ਚਲੇ ਗਏ, ਨੌ ਕੁ ਮਹੀਨਿਆਂ ਬਾਅਦ ਸਾਡੇ ਪਾਪਾ ਚਲੇ ਗਏ, ਨੌ ਕੁ ਮਹੀਨਿਆਂ ਬਾਅਦ ਮਾਤਾ ਦੀ ਡੈਥ ਹੋ ਜਾਂਦੀ ਹੈ। ਅਤੇ ਮੇਰੇ ਖਿਆਲ ਨਾਲ ਦਸ ਕੁ ਸਾਲਾਂ ਬਾਅਦ ਵੀ ਬ੍ਰਦਰ ਛੋਟਾ ਜਿਹੜਾ ਉਹ ਜਾਣੀ ਕਿ ਰੱਬ ਨੂੰ, ਕਿਉਂਕਿ ਜਦੋਂ ਕਿਤੇ ਵੀ ਗੱਲ ਚੱਲਣੀ ਵੀ ਹੈ ਨਾ, ਵੀ ਛੋਟੇ ਭਰਾ ਦੀ ਗੱਲ ਚੱਲਣੀ ਵਿਆਹ ਦੀ, ਮੇਰਾ ਤਾਂ ਕੋਈ ਸੋ ਸੋਚਿਆ ਵੀ ਨਹੀਂ ਸੀਗਾ ਹੈ ਨਾ ਵੀ ਹੋ ਜਾਊਗਾ ਹੈ ਨਾ।
ਗੱਲ ਵੀ ਨਹੀਂ ਕੋਈ ਕਰਦਾ ਉਸ ਟਾਈਮ, ਇਹ ਚੀਜ਼ ਹੋ ਜਾਂਦੀ ਹੈ ਕਿ ਇਹਦਾ ਤਾਂ ਹੋਣਾ ਨਹੀਂ ਤੇ ਇਹਦੇ ਇਹਦਾ ਕੀ ਗੱਲ ਕਰੀਏ ਕਿਸੇ ਅੱਗੇ, ਹਨਾ।
ਹਾਂ ਹਾਂ ਉਹ
ਪਰ ਪਰਮਾਤਮਾ ਨੂੰ ਨਹੀਂ ਦੇਖਦੇ ਕਿ ਪਰਮਾਤਮਾ ਨੇ ਕੀ ਸੋਚਿਆ ਹੁੰਦਾ।
ਹਾਂ ਹਾਂ ਬਾ ਸੋਚਦੇ ਉਹਦਾ ਸੀਗਾ।
ਸੋਚਦੇ ਉਹਦਾ ਸੀ, ਉਹ ਸੋਚਦੇ ਉਹਦਾ ਸੀ।
ਨਹੀਂ, ਪਰ ਮਾਂ ਨੇ ਮੇਰੀ ਨੇ ਵੀ, ਮੇਰੀ ਮਾਂ ਬੈਠੀ ਤੋਂ ਵੀ ਇੱਕ ਰਿਸ਼ਤਾ ਆਇਆ ਸੀਗਾ, ਉਹਨਾਂ ਦਾ ਵੀ ਕਹਿਣਾ, ਉਹਨਾਂ ਦੀ ਵੀ ਸੋਚ ਮੇਰੇ ਵਰਗੀ ਸੀਗੀ ਵੀ ਜੇ ਇਹਦੇ ਵਰਗੀ ਕੋਈ ਮਿਲ ਗਈ ਹੈ ਹੈ ਨਾ ਕੁੜੀ ਹੈ ਨਾ, ਵੀ ਇਹਦੇ ਵਾਂਗੂ ਤੁਰਦੀ ਫਿਰ ਦੋ ਇੱਕ ਦੂਜੇ ਨੂੰ ਸਾਂਭੂਗਾ ਕੌਣ ਇਹਨਾਂ 'ਚੋਂ ਹੈ ਨਾ।
ਹੂੰ।
ਅਤੇ ਉਹੀ ਸੋਚ ਮੇਰੀ ਸੀਗੀ, ਠੀਕ ਹੈ। ਅਤੇ ਉਹ ਸੋ ਸੋਚ ਦੇ ਮੁਤਾਬਕ ਹੀ ਅੱਜ ਜਿਹੜੀ ਸਾਡੀ ਮਾਂ ਦੀ ਸੋਚ ਸੀਗੀ ਜਾਂ ਮੇਰੀ ਸੋਚ ਸੀ, ਠੀਕ ਹੈ, ਉਹ ਪਰਮਾਤਮਾ ਜਾਣਦਾ ਸੀਗਾ, ਰੱਬ ਜਾਣਦਾ ਸੀਗਾ ਹੈ ਨਾ। ਅਤੇ ਇੱਕ ਸਿਰਫ ਰਮਨ ਦਾ ਕੱਦ ਹੀ ਛੋਟਾ, ਤੁਹਾਨੂੰ ਪਤਾ ਹੀ ਹੈ ਹੈ ਨਾ, ਬੀ ਏ ਪੜ੍ਹੀ ਵੀ ਹੈ, ਕੰਪਿਊਟਰ ਦਾ ਕੋਰਸ ਕੀਤਾ ਹੋਇਆ, ਠੀਕ ਹੈ। ਅਤੇ ਮੈਂ ਤਾਂ ਦੂਜਾ ਹੀ ਹਾਂ, ਜੱਟ ਸੌਦਾ ਹੀ ਆ, ਅਤੇ ਤੁਹਾਨੂੰ ਪਤਾ ਹੀ ਹੈ, ਮੇਰੀਆਂ ਗੱਲਾਂ ਤੋਂ ਪਤਾ ਹੀ ਲੱਗ ਜਾਂਦਾ ਹੈਗਾ ਤੁਹਾਨੂੰ। ਅਤੇ ਮੈਂ ਅੱਠਵੀਂ ਦੇ ਪੇਪਰ ਦੇ ਕੇ ਕੰਮ ਹੀ ਸਿੱਖਣ ਲੱਗ ਗਿਆ ਸੀਗਾ, ਮੈਂ ਇੰਟਰਵਿਊ ਦੇ ਵਿੱਚ ਵੀ ਦੱਸਿਆ ਹੈਗਾ।
ਮੈਨੂੰ ਤਾਂ ਸੱਤਵੀਂ ਗਈ ਸੀ।
ਨਹੀਂ ਨਹੀਂ, ਸੱਤਵੀਂ ਦਾ ਪਾਸ ਕਰ ਗਿਆ ਸੀਗਾ, ਅੱਠਵੀਂ ਦੇ ਪੇਪਰ ਦੇ ਕੇ, ਅੱਠਵੀਂ ਬੋਰਡ ਦੀ ਹੁੰਦੀ ਹੈ ਨਾ।
ਅੱਠ। ਆਈ ਜਪਨੂਰ, ਉਹ ਡਰ ਗਏ ਸੀ।
ਹਾਂ, ਮੈਂ ਕਿਹਾ ਮੈਂ ਕਿਹਾ ਫੇਲ ਤਾਂ ਹੋ ਹੀ ਜਾਣਾ, ਮੈਨੂੰ ਪਤਾ ਸੀ। ਅਤੇ ਅੱਠਵੀਂ ਦੇ ਪੇਪਰ ਦੇ ਕੇ ਮੈਂ
ਹਾਂ, ਕਿੱਥੇ ਲਾਣਾ?
ਜਾਣੀ ਕਿ ਵੀ ਕੰਮ ਸਿੱਖਣ ਲੱਗ ਗਿਆ ਸੀਗਾ ਆਪਦਾ। ਅਤੇ
ਮੈਂ ਲਾਣਾ ਐਵੇਂ।
ਜਿਹੜੇ ਮੇਰੇ ਦਾਦਾ ਜੀ ਸੀਗੇ ਨਾ, ਉਹਨਾਂ ਨੇ ਪਤਾ ਕੀ ਕਿਹਾ ਕਰਨਾ ਮੈਨੂੰ, ਕਿਹਾ ਕਰਨਾ, ਪਤਾ ਹੁਣ ਪਿਓ ਤਾਂ ਆਪਦੇ ਪੁੱਤ ਨੂੰ ਸੌ ਸੌ ਕੁਛ ਕਹਿ ਜਾਂਦਾ ਹਨਾ, ਉਹਨੇ ਕਹਿਣਾ ਇਹਨੇ ਕੰਜਰ ਨੇ ਨਹੀਂ ਤੈਨੂੰ ਨਵਾ ਕੇ ਲਿਆਉਣਾ ਬੇਰੀ ਥੱਲੇ, ਅਤੇ ਮੈਂ ਹੀ ਲੈ ਕੇ ਜਾਊਂਗਾ ਤੈਨੂੰ। ਅਤੇ ਚਲੋ ਐਂ ਕਹਿੰਦਾ ਕਹਿੰਦਾ ਮੇਰਾ ਦਾਦਾ ਵੀ ਪੂਰਾ ਹੋ ਗਿਆ, ਕਿਉਂਕਿ ਦਾਦਾ ਮੇਰਾ ਜੇ ਕਿਸੇ ਚਾਚੇ ਨੇ ਨਾ ਉਹਨੂੰ ਦਾਦੇ ਨੂੰ ਚੀਜ਼ ਦੇਣੀ, ਦਾਦੇ ਨੇ ਮੇਰੇ ਨੇ ਮੇਰੇ ਵਾਸਤੇ ਸਿਰਹਾਣੇ ਦੇ ਥੱਲੇ ਲੁਕੋ ਕੇ ਰੱਖਣੀ, ਹੋਰ ਕਿਸੇ ਨੂੰ ਨਹੀਂ ਦਿੰਦਾ ਸੀਗਾ ਉਹ ਚੀਜ਼। ਦਾ ਮੇਰੇ ਦਾਦੇ ਦੇ ਪੋਤੇ ਪੋਤੀਆਂ ਸੀਗੇ ਬਥੇਰੇ ਹੈ ਨਾ, ਅਤੇ ਪਰ ਕਿਸੇ ਨੂੰ ਨਹੀਂ ਦਿੰਦਾ ਸੀਗਾ, ਚੀਜ਼ ਮੈਨੂੰ ਦੇਣੀ ਉਹਨੇ, ਮੇਰੇ ਵਾਸਤੇ ਰੱਖਣੀ ਰੱਖਣੀ ਉਹਨੇ। ਅਤੇ ਜੇ ਕਿਸੇ ਦੂਜੇ ਨੇ ਆਉਣੇ, ਉਹਨੇ ਉਹ ਜਿਵੇਂ ਬਜ਼ੁਰਗ ਪੁਰਾਣੇ ਕਹਿ ਦਿੰਦੇ ਸੀਗੇ, ਉਹਨੇ ਸੋਟੀ ਜਿਹੀ ਘੂਰ ਦੇਣੀ, ਚੱਲ ਤੂੰ ਤਰ ਜਾਣਾ ਹੋਵੇ ਤਾਂ ਸਾਲਾ।
ਦਿਖਾਈ ਜੀ ਕੋਈ
ਅਤੇ ਮੇਰੇ ਫਿਰ ਨਾ ਮੈਨੂੰ ਆਪਦੇ ਨਾਲ ਬਹਾਉਣਾ ਮੰਜੇ 'ਤੇ, ਮੈਨੂੰ ਕਹਿਣਾ ਇੱਥੇ ਬਹਿ ਜਾ, ਠੀਕ ਹੈ। ਅੱਜ ਵੀ ਚੇਤੇ ਆਉਂਦੀਆਂ ਉਹ ਗੱਲਾਂ। ਮੈਨੂੰ ਕਹਿਣਾ ਵੀ ਮੇਰਾ ਹੱਥ ਆਪਦੇ ਸਾਫ ਆ ਮੋਢੇ 'ਤੇ ਰੱਖਦਾ ਸੀ ਦਾਦਾ ਮੇਰਾ, ਉਹਦੇ ਨਾਲ ਮੇਰੇ ਹੱਥ ਸਾਫ਼ ਕਰਨੇ, ਮਿੱਟੀ ਲਾਹੁਣੀ, ਕਿਉਂਕਿ ਮੈਂ ਰੁੜਦਾ ਸੀਗਾ। ਉਦੋਂ ਕੱਚੀਆਂ ਹੁੰਦੀਆਂ ਸੀਗੀਆਂ ਗਲੀਆਂ, ਹੁਣ ਚਲੋ ਇੰਟਰਲੋਕ ਵੀ ਲੱਗ ਗਈ, ਪਹਿਲਾਂ ਇੱਟਾਂ ਲੱਗੀਆਂ ਸੀਗੀਆਂ ਨਾ, ਉਹ ਤਾਂ ਕੱਚਾ ਹੀ ਹੁੰਦਾ ਸੀ ਸਾਰਾ, ਅਤੇ ਹੱਥ ਲਿਬੜ ਜਾਣੇ, ਮਿੱਟੀ ਉਹਨੇ ਫਿਰ ਆਪਦੇ ਸਾਫੇ ਨਾਲ ਖੁਰਚ ਖੁਰਚ ਕੇ ਦਾਦੇ ਨੇ ਮੇਰੇ ਹੱਥਾਂ ਤੋਂ ਲਾਹੁਣੀ ਅਤੇ ਫਿਰ ਮੈਨੂੰ ਚੀਜ਼ ਦੇਣੀ ਖਾਣ ਲਈ ਵੀ ਇਹ ਖਾ ਲਾ। ਅਤੇ ਜਾਣੀ ਕਿ ਵੀ ਦੁੱਖ ਸੁੱਖ ਇਹ ਢਲਦੇ ਪਰਛਾਵੇਂ ਆ, ਆਉਂਦੇ ਰਹਿੰਦੇ ਆ, ਆਉਂਦੇ ਜਾਂਦੇ ਰਹਿੰਦੇ ਆ, ਹਨਾ। ਇਹਨਾਂ ਤੋਂ ਹਾਰਨਾ ਨਹੀਂ ਚਾਹੀਦਾ।
ਉਹ ਪਰਮਾਤਮਾ ਤੇ ਵਿਸ਼ਵਾਸ ਰੱਖ ਕੇ।
ਤੁਹਾਨੂੰ ਜਿਵੇਂ ਕਿ ਪਤਾ ਹੀ ਹੈ ਵੀ ਕਿਸੇ ਨੇ, ਮੈਂ ਤੁਹਾਨੂੰ ਦੱਸਿਆ ਵੀ ਸੀਗਾ ਵੀ ਕਿਹਾ ਸੀ ਇਹਨੂੰ ਕਿਹਨੇ ਕੁੜੀ ਦੇਣੀ ਹੈ ਨਾ। ਅਤੇ ਆਹ ਦੇਖੋ ਮੇਰੇ ਨਾਲ ਬੈਠੀ ਹੈ ਅਤੇ ਅਗਾਂਹ ਮੇਰੀ ਧੀ ਵੀ ਖੜ੍ਹੀ ਹੈ, ਠੀਕ ਹੈ। ਅਤੇ ਇਹਦੇ
ਜਪਨੂਰ ਸਾਡਾ ਖੜਾ ਹੈ।
ਮੈਨੂੰ ਨਾ, ਮੈਂ ਚਲੋ ਰਮਨ ਤਾਂ ਮੈਨੂੰ ਕਹਿੰਦੀ ਸੀਗੀ ਹੈ ਨਾ ਵੀ ਕਿੰਤੂ ਪਰੰਤੂ ਕਰਦੀ ਸੀ, ਚਲੋ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ ਇੱਕ ਗੱਲ। ਮੈਂ ਪਰਸੋਂ ਸਾਡਾ ਇੱਕ ਨਾ ਇੰਸਟਾਗ੍ਰਾਮ ਦੇ ਉੱਤੇ ਵਾਇਰਲ ਬਹੁਤ ਹੋਇਆ ਸ਼ਾਰਟ ਉਹ, ਠੀਕ ਹੈ, ਅਤੇ ਉਹ ਤੇਈ ਚੌਵੀ ਮਿਲੀਅਨ ਚੱਲਿਆ ਹੋਇਆ ਹੈਗਾ ਸ਼ਾਰਟ। ਉਹਦੇ ਮੈਂ ਕਮੈਂਟ ਪੜ੍ਹਨ ਲੱਗ ਗਿਆ, ਉਹਦੇ ਵਿੱਚ ਕਮੈਂਟ ਕੀਤੇ ਵੀ ਇੱਕ ਦੋ ਨੇ ਵੀ ਤੁਸੀਂ ਅਗਾਂਹ ਬੱਚੇ ਦੀ ਵੀ ਜ਼ਿੰਦਗੀ ਬਰਬਾਦ ਕਰਨੀ ਹੈ, ਵੀ ਜਿੱਦਾਂ ਦੇ ਤੁਸੀਂ ਆ ਉੱਦਾਂ ਦਾ ਹੀ ਬੱਚਾ ਹੋਊਗਾ ਤੁਹਾਡਾ, ਹੈ ਨਾ।
ਕਰਤੀ ਕਰਤੀ ਕਲੋਜ਼ ਕਰਤੀ।
ਅਤੇ ਮੈਂ ਮੈਂ ਉਹਨਾਂ ਨੂੰ ਕਿਹਾ ਵੀ ਹੁਣ ਦੇਖੋ ਵੀ ਮੈਂ ਜਦੋਂ ਹੁਣ ਕਮੈਂਟ ਕੀਤੇ, ਮੈਂ ਕਿਹਾ ਤੁਸੀਂ ਬੱਚੇ ਦੀ ਗੱਲ ਕਰਦੇ ਸੀ, ਵੇਖੋ ਸਾਡਾ ਬੱਚਾ। ਉਹ ਕਹਿੰਦੇ ਇਹ ਤਾਂ ਕੁਦਰਤੀ ਤੌਰ 'ਤੇ ਵੀ ਸਹੀ ਨਿਕਲ ਗਿਆ ਤੁਹਾਡਾ ਬੱਚਾ। ਮੈਂ ਕਿਹਾ ਇਹ ਤਾਂ ਗੱਲ ਮੰਨਦੇ ਆ ਨਾ ਬਾਈ ਵੀ ਕੁਦਰਤ ਹੈਗੀ ਆ, ਅਤੇ ਇਸੇ ਨੂੰ ਤਾਂ ਕੁਦਰਤ ਕਹਿੰਦੇ, ਹੋਰ ਕੁਦਰਤ ਕਾਸ ਨੂੰ ਕਹਿੰਦੇ ਆ,
ਕੁਦਰਤ ਹੈਗੀ ਹੈ, ਇੱਥੇ ਹੀ ਤੇ ਪਰਮਾਤਮਾ ਵਸਦਾ।
ਹੈ ਨਾ। ਅਤੇ ਜਪਨੂਰ ਦਾ ਤੁਸੀਂ ਸਵਾ ਕਈ ਭੈਣਾਂ ਨਾ ਪੁੱਛਦੀਆਂ ਜਪਨੂਰ ਕਿੰਨੇ ਟਾਈਮ ਦੀ ਆ। ਜਪਨੂਰ ਹੋ ਗਈ ਆ, ਕਿੰਨੇ ਟਾਈਮ ਦੀ ਹੋ ਗਈ ਇਹ?
ਸਵਾ ਸਾਲ ਦੀ।
ਸਵਾ ਸਾਲ ਦੀ, ਸਵਾ ਸਾਲ ਦੀ ਹੋ ਗਈ ਹੈ ਜਪਨੂਰ। ਅਤੇ ਚਲੋ ਠੀਕ ਹੈ, ਹੱਸਦੇ ਵਸਦੇ ਰਹੋ। ਅਤੇ ਕੁਝ ਕੁ ਗੱਲਾਂ ਰਹਿ ਗਈਆਂ, ਉਹ ਆਪਾਂ ਕੱਲ੍ਹ ਨੂੰ ਸ਼ੇਅਰ ਕਰਾਂਗੇ, ਵੀਡੀਓ ਬਾਹਲੀ ਲੰਮੀ ਹੋ ਜਾਣੀ ਹੈ ਨਾ। ਅਤੇ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਦੇ ਨਾਲ ਆਪਾਂ।
ਇੰਨੇ ਇਮੋਸ਼ਨਲ ਅੱਜ ਭਾਜੀ ਤੁਹਾਡੇ ਆ, ਕਿਉਂਕਿ ਕੋਈ ਗੱਲ ਇਹਨਾਂ ਨੂੰ ਇਹੋ ਜਿਹੀ ਲੱਗੀ ਅੱਜ, ਕਿਸੇ ਨੇ ਮਿਹਣਾ ਜਿਹਾ ਮਾਰਤਾ, ਤਾਨਾ ਜਿਹਾ, ਉਹ ਗੱਲਾਂ ਕਰਕੇ ਨਾ ਬੈਠੇ ਸੀ ਜਿਵੇਂ ਸਾਰੇ ਕਈ, ਤੇ ਉਹ ਗੱਲਾਂ ਚੋਂ ਗੱਲ ਯਾਦ ਆ ਗਈ, ਕਿਸੇ ਨੇ ਮਿਹਣਾ ਮਾਰਿਆ ਹੋਣਾ, ਤੇ ਉਹ ਤਾਂ ਕਰਕੇ ਅੱਜ Harjeet ਨੂੰ ਗੱਲਾਂ ਤਾਂ ਕਰਕੇ ਇਮੋਸ਼ਨਲ।
ਅਤੇ
ਉਹ ਕਹਿੰਦੇ ਅੱਜ ਹੋਰ ਕੋਈ ਵੀ ਚੀਜ਼ ਦਾ ਵਲੋਗ ਨਹੀਂ ਪਾਉਣਾ, ਤੇ ਅੱਜ ਮੈਂ ਇਹੀ ਗੱਲਾਂ ਦਾ ਦੱਸਾਂਗਾ ਕਿ ਜ਼ਿੰਦਗੀ ਦੇ ਵਿੱਚ ਉਤਾਰ ਚੜ੍ਹਾਅ ਆਉਂਦੇ ਨੇ, ਪਰ ਉਹ ਪਰਮਾਤਮਾ ਦੇ ਵਿਸ਼ਵਾਸ ਜੇ ਰੱਖ ਕੇ ਅੱਗੇ ਤੁਰੀਏ ਤੇ ਨਾ ਜ਼ਿੰਦਗੀ ਸੌਖੀ ਵੀ ਆ। ਆਪਾਂ ਡੋਲਦੇ ਜ਼ਰੂਰ ਆ, ਸਾਨੂੰ ਡੋਲਣਾ ਨਹੀਂ ਚਾਹੀਦਾ, ਪਰ ਡੋਲਾਂਗੇ ਤਾਂ ਹੀ ਨਾ ਜੇ ਸਾਨੂੰ ਵਿਸ਼ਵਾਸ ਨਾ ਹੋਏਗਾ। ਜੇ ਸਾਨੂੰ ਵਿਸ਼ਵਾਸ ਹੈ ਤਾਂ ਆਪਾਂ ਡੋਲ ਸਕਦੇ ਹੀ ਨਹੀਂ ਕਿਸੇ ਉਹ ਵੀ, ਪਰ ਪਰਮਾਤਮਾ 'ਤੇ ਵਿਸ਼ਵਾਸ ਰੱਖ ਕੇ ਅੱਗੇ ਵੱਧਦੇ ਰਹੋ। ਪਰ ਫਿਰ ਵੀ ਇੱਕ ਇਨਸਾਨ ਦਾ ਇਹ ਚੀਜ਼ ਬਲ ਚੱਲਦੀ ਰਹਿੰਦੀ ਹੈ, ਕਦੀ ਡੋਲਦਾ ਨਹੀਂ ਡੋਲਦਾ, ਹੈ ਨਾ, ਅਤੇ ਉਤਾਰ ਚੜ੍ਹਾਅ ਵੀ ਆਉਂਦੇ ਹੀ ਰਹਿੰਦੇ ਜ਼ਿੰਦਗੀ, ਧੁੱਪ ਛਾਂ ਤਾਂ ਆਉਂਦੀ ਰਹਿੰਦੀ ਹੈ। ਅਤੇ ਜਪਨੂਰ ਮੇਰੇ ਵਾਲ ਪੁੱਟੀ ਜਾਂਦੀ ਹੈ।
ਬਾਕੀ ਕਈ ਵਾਰ ਮੈਂ ਨਾ ਸ਼ਾਰਟ ਪਾਉਂਦਾ ਹੁੰਦਾ ਗਾ, ਇੱਕ ਭੈਣ ਨੇ ਕਮੈਂਟ ਵੀ ਕੀਤਾ ਸੀ, ਕਹਿੰਦੇ ਵੀ ਇਹ ਇਹਦੇ ਵਿੱਚ ਈਗੋ ਅਤੇ ਹੰਕਾਰ ਆ ਵੀ ਸ਼ਾਰਟ ਦੇ ਵਿੱਚ, ਵੀ ਇੱਦਾਂ ਦੇ ਸ਼ਾਰਟ ਨਾ ਪਾਇਆ ਕਰੋ ਭੈਣੇ। ਵੀ ਮੈਂ ਕਿਸੇ 'ਤੇ ਪਹਿਲੀ ਗੱਲ ਤਾਂ ਲਾ ਕੇ ਨਹੀਂ ਪਾਉਂਦਾ ਗਾ, ਹੈ ਨਾ। ਅਤੇ ਜੋ ਮੈਨੂੰ ਵਧੀਆ ਲੱਗਦਾ ਮੈਂ ਚਲੋ ਪਾ ਦਿੰਦਾ ਹੁੰਦਾ, ਹੈ ਨਾ। ਈਗੋ ਹੰਕਾਰ ਮੇਰੇ 'ਚ ਬਿਲਕੁਲ ਨਹੀਂ, ਨਾ ਹੀ ਮੈਂ ਇੰਨੇ ਜੋਗਾ ਹੈਗਾ ਗਾ, ਠੀਕ ਹੈ, ਨਾ ਹੀ ਕਰਾਂ।
ਅਗਰ ਇਨਸਾਨ ਜਾਣਨਾ ਚਾਹੇ ਨਾ ਇਹ ਚੀਜ਼, ਤੇ ਆਪਣੇ ਆਪ 'ਚ ਮੈਂ ਪਹਿਲੇ ਲਿਆਂਦਾ ਸਭ ਤੋਂ ਪਹਿਲੇ, ਕਿਉਂਕਿ ਜਿਹੜੀ ਗਲਤ ਗੱਲਾਂ ਨਾ ਉਹ ਸਭ ਤੋਂ ਪਹਿਲੇ ਆਉਂਦੀ ਆ।
ਹੂੰ ਹੂੰ
ਤੇ ਜੇ ਜਾਣੇ ਤੇ ਰੱਬ ਦਾ ਵਾਕਈ 'ਚ ਹੀ ਡਰ ਹੋਵੇ ਕਿ ਹਾਂ ਵੀ ਮੈਂ ਵਾਹ ਕਰ ਰਿਹਾ, ਤੇ ਹੋਵੇ ਅਗਰ ਮੰਨਦਾ ਹੋਵੇ ਪਰਮਾਤਮਾ ਨੂੰ, ਮੰਨਦੇ ਤੇ ਸਾਰੇ ਆ, ਪਰ ਕੋਈ ਜਿਹੜਾ ਬਿਲਕੁਲ ਗਹਿਰਾਈ 'ਚ ਜਾ ਕੇ ਜਿਹੜਾ ਮੰਨਦਾ, ਜਿਹਨੂੰ ਆਪਾਂ ਮਨ ਕਹਿੰਦੇ ਆ, ਹਨਾ, ਮੰਨਦਾ ਕੋਈ ਤੇ ਡਰਦਾ ਵੀ ਉਹੀ ਹੈ।
ਹੂੰ
ਨਹੀਂ ਤੇ ਇਹ ਚੀਜ਼ ਤੋਂ ਅਗਰ ਡਰ ਕੇ ਗਏ ਨਾ, ਤੇ ਕੋਈ ਹੰਕਾਰ ਨਾ ਕਰੇ। ਜੇ ਡਰ ਕੇ ਕੋਈ ਚੱਲੇ ਤੇ ਡਰ ਹੋਵੇ, ਇੱਕ ਡਰ ਹੁੰਦਾ ਹੈ ਉਸ ਚੀਜ਼ ਦਾ ਕਿ ਸਾਨੂੰ ਪਰਮਾਤਮਾ ਦੇਖ ਰਿਹਾ, ਇਹ ਗੱਲ ਕਰਕੇ ਤੇ ਕੋਈ ਵੀ ਕਿਸੇ ਚੀਜ਼ ਦਾ ਹੰਕਾਰ ਹੀ ਨਾ ਕਰੇ।
ਹੂੰ
ਨਹੀਂ ਤੇ ਸਭ ਤੋਂ ਪਹਿਲੇ ਮੈਂ ਹੀ ਜਿਹੜੀ ਹੈ ਨਾ, ਮੈਂ ਵਰਡ ਉਹ ਹੀ ਆਉਂਦੀ ਰਹਿੰਦੀ। ਕੀ ਹੋ ਗਿਆ ਹੁਣ? ਕੀ ਹੋਇਆ?
ਉਹ ਲੈ ਕੇ ਬਹਿ ਜਾਂਦੀ ਹੈ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ। ਬਾਹਲਾ ਟਾਈਮ ਨਹੀਂ ਲੈਂਦੇ ਆਪਾਂ, ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਫਿਰ ਮਿਲਦੇ ਹਾਂ। ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।